ਦੀ ਆਵਾਜ਼ ਵਿੱਚੋਂ ਆਪ ਜੀ ਨਾਲ ਇੱਕ ਮਿੰਨੀ ਕਹਾਣੀ ਸਾਂਝੀ ਕਰ ਰਿਹਾ, ਸਹੀ ਫੈਸਲਾ। ਐਂਬੂਲੈਂਸ ਯੂਨੀਅਨ ਦੇ ਪ੍ਰਧਾਨ ਹਰਨਾਮ ਸਿੰਘ ਨੇ ਐਂਬੂਲੈਂਸ ਡਰਾਈਵਰ ਨੂੰ ਫੋਨ ਕਰਕੇ ਫੋਨ ਤੇ ਪੁੱਛਿਆ, ਬਾਈ ਸਤਨਾਮ ਸਿੰਘ ਕਿੱਥੇ ਆ? ਪ੍ਰਧਾਨ ਜੀ, ਕੁਲ ਘੋਨੇ ਪੁਲਾਂ ਕੋਲ ਐਕਸੀਡੈਂਟ ਹੋਇਆ, ਜ਼ਖਮੀਆਂ ਨੂੰ ਛੱਡ ਕੇ ਆ ਰਿਹਾ ਹਾਂ। ਹਾਂ ਯਾਰ, ਉੱਥੇ ਐਕਸੀਡੈਂਟ ਬਹੁਤ ਹੁੰਦੇ ਆ। ਐਕਸੀਡੈਂਟ ਕਿਵੇਂ ਹੋਇਆ? ਪ੍ਰਧਾਨ ਜੀ ਕਾਰ ਵਿੱਚ ਪ੍ਰਧਾਨ ਜੀ ਕਾਰ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ। ਜ਼ਖਮੀਆਂ ਨੂੰ ਕਿੱਥੇ ਛੱਡ ਕੇ ਆਇਆ ਹੈ? ਨਵੇਂ ਹੱਡੀਆਂ ਵਾਲੇ ਹਸਪਤਾਲ ਵਿੱਚ। ਪੁਰਾਣੇ ਵਿੱਚ ਕਿਉਂ ਨਹੀਂ ਗਿਆ? ਪ੍ਰਧਾਨ ਜੀ, ਪੁਰਾਣੇ ਹਸਪਤਾਲ ਵਾਲੇ ਡੇਢ ਸੌ ਰੁਪਇਆ ਦਿੰਦੇ ਸੀ, ਅੰਗਰੇਜ਼ੀ ਦਾ ਅਧੀਆ ਵੀ ਨਹੀਂ ਆਉਂਦਾ ਸੀ। ਨਵੇਂ ਹਸਪਤਾਲ ਵਾਲੇ ਢਾਈ ਸੌ ਰੁਪਇਆ ਦਿੰਦੇ ਆ, ਹੁਣ ਅਧੀਏ ਦੇ ਨਾਲ ਆਂਡੇ ਵੀ ਆ ਜਾਂਦੇ ਆ। ਬਾਈ ਸਤਨਾਮ ਸਿੰਘ, ਤੇਰੀ ਗੱਲ ਤਾਂ ਠੀਕ ਹੈ, ਤੂੰ ਬਿਲਕੁਲ ਸਹੀ ਫੈਸਲਾ ਕੀਤਾ।